ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਮਾਣੂਕੇ ਗਿੱਲ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਝੋਟੀਆਂ ਲੈ ਕੇ ਆਏ ਆ ਜੀ। ਡਿਟੇਲ ਪ੍ਰੋਪਰ ਤੁਹਾਨੂੰ ਮੈਂ ਹੀ ਦੇਵਾਂਗਾ ਜੀ। ਜਿਹੜੀ ਮੇਰੇ ਦੁਆਰਾ ਇਨਫੋਰਮੇਸ਼ਨ ਦਿੱਤੀ ਜਾਊਗੀ, ਉਹ ਮਾਲਕ ਦੁਆਰਾ ਦੱਸੀ ਗਈ ਹੋਊਗੀ ਜੀ। ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ ਜੀ। ਨਾਲ ਦੀ ਨਾਲ ਬਾਈ ਤੋਰ ਕੇ ਦਿਖਾ ਦਿਓ ਜੀ। ਇੱਕ ਨੰਬਰ ਤੋਂ ਸ਼ੁਰੂ ਕਰਦੇ ਆ ਜੀ। ਬਾਈ ਦੇ ਦੱਸਣ ਮੁਤਾਬਕ ਜੀ ਮੂੰਹ ਤੋਂ ਦੋ ਦੰਦ ਆ ਜੀ। ਕੱਦ ਕਾਠ ਵੀ ਕਰਮ ਵਾਲੀ ਦਾ ਚੰਗਾ ਆ ਜਾਂਦਾ, ਸੋਹਣੀ ਫੇਸ ਕੁਆਲਿਟੀ ਆ। ਥੋੜਾ ਜਿਹਾ ਕੈਮਰੇ ਤੋਂ ਡਰਦੇ ਜੀ ਪਸ਼ੂ। ਕੁੰਡਾ ਸਿੰਗ ਆ ਜੀ, ਮੁਰਾ 'ਚ ਪੈਂਦੀ ਆ। ਬਾਕੀ ਹਾਈਟ ਤੁਸੀਂ ਕਰਮ ਵਾਲੀ ਦੀ ਚੈੱਕ ਕਰ ਹੀ ਸਕਦੇ ਹੋ। ਮੋੜ ਲਿਆਈ ਵੀਰੇ। ਮਾਂ ਦਾ ਦੁੱਧ ਬਾਈ ਦੱਸਦਾ ਕਿ 15-16 ਕਿਲੋ ਆਪਣਾ ਚੋਇਆ ਵਾ ਜੀ। ਚੰਗੇ ਸੀਮਨ ਦੀ ਆ, ਬਾਕੀ ਝੋਲੀ ਚੰਗੀ ਆ ਜੀ, ਤੁਹਾਨੂੰ ਦਿਖਾ ਦਿੰਨੇ ਆ ਜੀ। ਹਾਈਟ ਚੰਗੀ ਆ, ਪਤਲੀ ਚਮੜੀ ਆ। ਜੇ ਕੋਈ ਵੀਰ ਸੇਵਾ ਗੌਰ ਵਾਲਾ ਲੈ ਜੇ ਤਾਂ ਟੌਪ ਦੀ ਝੋਟੀ ਤਿਆਰ ਹੋ ਜੂ ਜੀ। ਝੋਲੀ ਤੁਹਾਨੂੰ ਚੈੱਕ ਕਰਾ ਦਿੰਨੇ ਆ ਜੀ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ। ਫੋਟ ਸ਼ਾਂਕ ਭੂਰਾ ਵੀ ਨਹੀਂ, ਕੱਦ ਕਾਠ ਵੀ ਚੰਗਾ ਆ ਜਾਂਦਾ ਜੀ। ਬਸ ਸੀਮਨ ਲੈਣ ਦੇ ਯੋਗ ਹੀ ਆ ਜੀ। ਹੋਰ ਮਹੀਨੇ ਤੀਕਰ ਚੰਗੀ ਸੇਵਾ ਕਰਕੇ ਤੇ ਕਰਮ ਵਾਲੀ ਦੇ ਸੀਮਨ ਜਿਹੜਾ ਮੁਰਾ ਦਾ ਮਰਜ਼ੀ ਭਰਾ ਦਿਓ ਜੀ, ਟੌਪ ਦਾ ਬੱਚਾ ਦੇਊਗੀ। ਬਾਕੀ ਡਿਮਾਂਡ ਇਹਦੀ ਜੀ 45,000 ਰੁਪਿਆ, ਵਿੱਚੋਂ ਲੈਸ ਜ਼ਰੂਰ ਕਰ ਦਾਂਗੇ ਜੀ ਬਾਈ ਕਹਿੰਦਾ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ। 2 ਨੰਬਰ ਜੀ, ਇਹਨੂੰ ਵੀ ਲੈ ਚੱਲੀ ਵੀਰੇ, ਤੋਰ ਕੇ ਦਿਖਾ ਦੀ। ਫੋਟ ਛਾਂਗ ਇਹਦੇ ਵੀ ਨਹੀਂ ਪੂਰਾ, ਝੋਲੀ ਕਰਮ ਵਾਲੀ ਦੀ ਇਹਦੀ ਵੀ ਚੰਗੀ ਆ। ਹਾਈਟ ਕਰਮ ਵਾਲੀ ਦੀ ਨਾਰਮਲ ਆ ਜਾਂਦੀ ਆ। ਬਾਈ ਕਹਿੰਦਾ ਜਿਹੜਾ ਇਹਦੀ ਮਾਂ ਦਾ ਦੁੱਧ ਸੀਗਾ ਜੀ, ਉਹ 10-11 ਕਿਲੋ ਸੀਗਾ ਜੀ। ਨਾਰਮਲ ਦੁੱਧ ਵਾਲੀ ਆ ਜੀ। ਬਾਕੀ ਜੇ ਕਿਸੇ ਵੀਰ ਨੇ ਥੋੜੇ ਪੈਸੇ ਲਾਉਣੇ ਆ ਤਾਂ ਉਹਨਾਂ ਲਈ ਚੀਜ਼ ਚੰਗੀ ਆ, ਕਿਉਂਕਿ ਜੇ ਮੱਝ ਥੋੜੇ ਦੁੱਧ ਵਾਲੀ ਵੀ ਲਵਾਂਗੇ ਤਾਂ ਉਹ ਵੀ ਤੁਹਾਨੂੰ ਪਤਾ ਹੀ ਆ ਅੱਜ ਕੱਲ ਕੀਮਤ ਕੀ ਚੱਲ ਰਹੀ ਹੈ ਜੀ। ਬਾਕੀ ਝੋਲੀ ਕਰਮ ਵਾਲੀ ਦੀ ਸੋਹਣੀ ਆ, ਫੋਟ ਛਾਂਕ ਇਹਦੇ ਵੀ ਨਹੀਂ ਭੋਰਾ। ਦੁੱਧ ਇਹ ਵੀ ਮਾਂ ਜਿੰਨਾ ਤਾਂ 10-11 ਕਿਲੋ ਤਾਂ ਬਾਈ ਕਹਿੰਦਾ ਦੇ ਹੀ ਜਾਊਗੀ। ਬਾਕੀ ਸੇਵਾ ਗੌਰ ਤੇ ਆ ਜੀ। AI ਕਿਸੇ ਦੀ ਨਹੀਂ ਹੋਈ, ਬਾਈ ਕਹਿੰਦਾ ਐਵੇਂ ਆਪਾਂ ਕਹਿ ਦੇ ਕਿ ਬਈ AI ਹੋਈ ਹੈ, ਖਾਲੀ ਆ ਜੀ ਦੋਨੇ। ਬਾਕੀ ਕੋਈ ਵੀ ਝੋਟੀ ਪਸੰਦ ਆਊਗੀ, 2 ਨੰਬਰ ਦੀ ਡਿਮਾਂਡ ਬਾਈ ਕਹਿੰਦਾ 30,000 ਰੁਪਿਆ ਤੇ 1 ਨੰਬਰ ਦੀ 45,000 ਰੁਪਿਆ। ਦੋਨਾਂ ਚੋਂ ਮਾਣ ਤਾਣ, ਜੇ ਕੋਈ ਜੋੜਾ ਲੈ ਜਾਊਗਾ ਤਾਂ ਮਾਣ ਤਾਣ ਜ਼ਿਆਦਾ ਹੋ ਜਾਊਗਾ ਜੀ। ਬਾਕੀ ਠੰਡੀ ਸੀਲ ਪੂਰੀਆਂ ਜੀ, ਥੋੜ੍ਹੀਆਂ ਜਿਹੀਆਂ ਓਪਰਾ ਕਰਦੀਆਂ ਨਵੇਂ ਬੰਦੇ ਦਾ। ਬਾਕੀ ਜਿਹਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ। ਧੰਨਵਾਦ।